ਅੱਜ ਪੂਰੀ ਠੰਡ ਤੇ ਧੁੰਦ ਦੇ ਵਿੱਚ State Bank of India, SBI ਦੇ ਸਾਹਮਣੇ ਇਹ ਭੈਣਾਂ ਭਰਾ ਆ ਕੇ ਬੈਠੇ ਨੇ। ਮਾਮਲਾ, ਇਹ ਦੋਸ਼ ਲਾ ਰਹੇ ਨੇ ਕਿ ਇਸ ਬੈਂਕ ਦੇ ਵਿੱਚ ਲੋਕਾਂ ਦੇ ਜਮ੍ਹਾਂ ਕਰਾਏ ਪੈਸੇ, ਐਫਡੀਆਂ ਦੇ ਪੈਸੇ ਇਸ ਬੈਂਕ ਦੇ ਵਿੱਚ ਠੱਗੇ ਗਏ, ਮਾਰੇ ਗਏ।
ਸਾਨੂੰ ਪੈਸੇ ਨਹੀਂ ਦੇ ਰਹੇ, ਅਸੀਂ ਤਾਂ ਬੈਠੇ ਹਾਂ।
ਕਿੰਨੇ ਪੈਸੇ ਤੁਹਾਡੇ?
ਮੇਰਾ 28, 28.5 ਲੱਖ ਰੁਪਈਆ।
ਇਹ ਕਹਿੰਦੇ ਨੇ ਕਿ ਬੈਂਕ ਨੇ ਵੀ ਮੰਨਿਆ ਕਿ ਹਾਂ, ਇਹ ਗੜਬੜ ਹੋਈ ਆ। ਇਹ ਖਬਰ ਪਹਿਲਾਂ ਵੱਡੇ ਪੱਧਰ ਤੇ ਆਉਂਦੀ ਰਹੀ ਆ ਔਰ ਉਸ ਤੋਂ ਬਾਅਦ ਅੱਜ ਵੀ ਇਹ ਲੋਕ ਕਹਿੰਦੇ ਨੇ ਕਿ ਕਾਫੀ ਲੋਕਾਂ ਦੇ ਪੈਸੇ ਜਿਹੜੇ ਆ, ਉਹ ਬੈਂਕ ਨੇ ਅਜੇ ਵੀ ਨਹੀਂ ਮੋੜੇ। ਇਹ ਕਹਿੰਦੇ ਨੇ ਕਿ ਲਗਭਗ 225 ਦੇ ਕਰੀਬ ਘਰ ਸੀਗੇ ਜਿਨ੍ਹਾਂ ਨੇ ਇੱਥੇ ਐਫਡੀਆਂ ਜਾਂ ਪੈਸਾ ਜਮ੍ਹਾਂ ਕਰਾਇਆ, ਜਿਨ੍ਹਾਂ ਦੇ ਪੈਸੇ ਮਾਰਨ ਦਾ ਕੇਸ ਸੀ, ਜਿਹਦੇ ਵਿੱਚੋਂ ਇਹ ਕਿਰਤੀ ਕਿਸਾਨ ਯੂਨੀਅਨ ਵਾਲੇ ਕਹਿੰਦੇ ਨੇ ਕਿ ਕਾਫੀਆਂ ਦੇ ਪੈਸੇ ਅਸੀਂ ਮੁੜਵਾ ਦਿੱਤੇ ਨੇ, ਪਰ ਇਹ ਕਹਿੰਦੇ ਨੇ ਕਿ 25-30 ਘਰਾਂ ਦੇ ਪੈਸੇ ਅਜੇ ਵੀ ਬੈਂਕ ਨੇ ਨਹੀਂ ਦਿੱਤੇ। ਔਰ ਅੱਜ ਇਹ ਇੰਨੀ ਠੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਝੰਡੇ ਲੈ ਕੇ ਵਿੱਚ ਮਾਤਾਵਾਂ ਭੈਣਾਂ ਵੀ ਬੈਠੀਆਂ ਨੇ, ਇਹ ਨੌਜਵਾਨ ਬੈਠੇ ਨੇ, ਬਜ਼ੁਰਗ ਬੈਠੇ ਨੇ, ਇਹ ਸਾਰੇ ਆਏ ਨੇ। ਹੁਣ ਸਵਾਲ ਇਹ ਹੈ ਕਿ ਭਾਰਤ ਦਾ ਸਭ ਤੋਂ ਵੱਡਾ bank State Bank of India ਮੰਨਿਆ ਜਾਂਦਾ ਰਿਹਾ, ਵੱਡੀ ਗਿਣਤੀ ਲੋਕਾਂ ਨੂੰ SBI ਦੇ ਉੱਪਰ ਭਰੋਸਾ ਰਿਹਾ, ਲੋਕ ਅੱਖਾਂ ਮੀਟ ਕੇ ਪੈਸਾ ਜਮ੍ਹਾਂ ਕਰਾ ਦਿੰਦੇ ਜਾਂ ਐਫਡੀਆਂ ਕਰਾ ਦਿੰਦੇ ਰਹੇ। ਪਰ ਜੇਕਰ ਸਟੇਟ ਬੈਂਕ ਆਫ ਇੰਡੀਆ ਵਰਗੇ ਬੈਂਕਾਂ ਦੇ ਵਿੱਚ ਵੀ ਆਹ ਘੁਟਾਲੇ, ਆਹ ਘਪਲੇ ਹੋਣੇ ਨੇ, ਤਾਂ ਫਿਰ ਲੋਕ ਯਕੀਨ ਕਿਹਦੇ ਤੇ ਕਰਨਗੇ? ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਆ ਇਹ, ਕੋਈ ਕਾਰਪੋਰੇਟ ਘਰਾਣਿਆਂ ਵਰਗਾ ਪੈਸਾ ਤਾਂ ਹੈ ਨਹੀਂ ਹੈ ਇਹ, ਕੋਈ ਦੋ ਨੰਬਰ ਦੀ ਕਮਾਈ ਤਾਂ ਹੈ ਨਹੀਂ ਇਹ, ਕੋਈ ਮੁਨਾਫਾਖੋਰਾਂ ਦੀ ਕਮਾਈ ਤਾਂ ਹੈ ਨਹੀਂ ਇਹ। ਮਜ਼ਦੂਰ ਕਿਸਾਨ ਇਹ ਮਿੱਟੀ ਨਾਲ ਮਿੱਟੀ ਹੋ ਕੇ ਥੋੜਾ ਬਹੁਤ ਪੈਸਾ ਕਮਾਉਂਦੇ ਨੇ ਤੇ ਉਹਦੇ ਵਿੱਚੋਂ ਵੀ ਆਪਣੀ ਰੋਟੀ ਤੇ ਕੱਟ ਲਾ ਕੇ, ਆਪਣੀਆਂ ਲੋੜਾਂ ਤੇ ਕੱਟ ਲਾ ਕੇ ਥੋੜਾ ਬਹੁਤ ਜੇ ਬਚਾਉਂਦੇ ਨੇ, ਤੇ ਜੇ ਉਹ ਵੀ ਇਹਨਾਂ ਬੈਂਕਾਂ ਦੇ ਵਿੱਚ ਐਸੇ ਤਰ੍ਹਾਂ ਮਾਰਿਆ ਜਾਣਾ ਜਿਵੇਂ ਇਹ ਸਾਰੇ ਦੱਸ ਰਹੇ ਨੇ, ਜਾਂ ਬੈਂਕ ਨੇ ਵੀ ਇਹ ਗੱਲ ਪਹਿਲਾਂ ਮੰਨੀ ਹੈ, ਤਾਂ ਫਿਰ ਇਹ ਮਾਮਲਾ ਬਹੁਤ ਗੰਭੀਰ ਹੈ। ਇਹ ਮਾਮਲਾ ਪੂਰੇ ਭਾਰਤ ਦੇ ਵਿੱਚ ਲੋਕਾਂ ਨੂੰ ਸਮਝਣਾ ਚਾਹੀਦਾ। ਬੈਂਕਿੰਗ ਸੈਕਟਰ ਦੇ ਵਿੱਚ ਇਸ ਟਾਈਮ ਕਾਰਪੋਰੇਟ ਘਰਾਣੇ ਬਹੁਤ ਵੱਡੇ ਪੱਧਰ ਤੇ ਆਏ ਨੇ। ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਆਪਣੇ ਬੈਂਕ ਸਟੈਬਲਿਸ਼ ਕੀਤੇ ਨੇ। ਫਿਰ ਉਹਨਾਂ ਦੇ ਬੈਂਕਾਂ ਤੇ ਕੀ ਭਰੋਸਾ ਇਹ ਦੇਸ਼ ਦੀ ਜਨਤਾ ਕਰ ਸਕੇਗੀ, ਜੇਕਰ SBI ਵਰਗਾ ਅਦਾਰਾ, ਜਿਹਦੇ ਉੱਪਰ ਸਟੇਟ ਬੈਂਕ ਆਫ ਇੰਡੀਆ ਭਾਰਤ ਸਰਕਾਰ ਦਾ ਅਦਾਰਾ ਲਿਖਿਆ ਹੁੰਦਾ, ਜੇ ਉੱਥੇ ਹੀ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਸੁਰੱਖਿਅਤ ਨਹੀਂ? ਸੋ ਇਹ ਬਹੁਤ ਵੱਡਾ ਤੇ ਗੰਭੀਰ ਮਾਮਲਾ ਸੀ। ਬੈਂਕ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੇ ਜਿਹੜੇ ਇਹ ਕਹਿ ਰਹੇ ਆ ਕਿ ਪੈਸੇ ਸਾਡੇ ਠੱਗੇ ਗਏ ਨੇ ਐਫਡੀਆਂ ਕਰਾਉਣ ਦੇ ਨਾਂ ਤੇ, ਉਹ ਜਲਦੀ ਤੋਂ ਜਲਦੀ ਵਾਪਸ ਕੀਤੇ ਜਾਣੇ ਚਾਹੀਦੇ ਨੇ। ਭਾਵੇਂ ਕਿ ਉਹ ਵਿਅਕਤੀ ਗ੍ਰਿਫਤਾਰ ਕਰ ਲਏ ਗਏ ਜਿਹੜੇ ਬੈਂਕ ਦੇ ਵਿੱਚ ਉਸ ਟਾਈਮ ਮੌਜੂਦ ਸੀਗੇ, ਉਹ ਗ੍ਰਿਫਤਾਰ ਕਰ ਲਏ ਗਏ, ਉਹਨਾਂ ਤੇ ਕੇਸ ਪਾ ਦਿੱਤਾ ਗਿਆ, ਪਰ ਲੋਕ ਕਹਿੰਦੇ ਨੇ ਗੱਲ ਸਿਰਫ ਗ੍ਰਿਫਤਾਰੀ ਤੇ ਨਹੀਂ, ਉਹ ਕਹਿੰਦੇ ਨੇ ਕਿ ਜਿਹੜੇ ਸਾਡੇ ਪੈਸੇ ਠੱਗੇ ਗਏ, ਉਹ ਤੇ ਸਾਨੂੰ ਵਾਪਸ ਪੂਰੇ ਟਾਈਮ ਤੇ ਤੇ ਸਾਰੇ ਕੀਤੇ ਜਾਣ।
ਬੈਂਕ ਦਾ ਵੈਸੇ ਤਾਂ ਹੱਕ ਬਣਦਾ ਹੈ ਕਿ ਜੇ FD ਦੇ ਨਾਂ ਤੇ ਪੈਸੇ ਠੱਗੇ ਨੇ ਤਾਂ ਓਨੇ ਟਾਈਮ ਦੀ ਇੰਟਰਸਟ, ਓਨੇ ਟਾਈਮ ਦੀ ਵਿਆਜ ਵੀ ਬੈਂਕ ਦੇਵੇ, ਪਰ ਜੇ ਵਿਆਜ ਨਹੀਂ ਦੇਣਾ ਤਾਂ ਫਿਰ ਪੂਰਾ ਸੂਦ, ਪੂਰਾ ਮੂਲ ਹੈ ਜਿਹੜਾ ਲੋਕਾਂ ਦਾ, ਉਹ ਤਾਂ ਦੇਣਾ ਬਣਦਾ ਹੈ। ਇਹ ਕੀ ਮਾਮਲਾ ਹੈ? ਤੁਸੀਂ ਅੱਜ ਸਟੇਟ ਬੈਂਕ ਦੇ ਅੱਗੇ ਆ ਕੇ ਬੈਠੇ ਹੋ ਇੰਨੀ ਧੁੰਦ ਦੇ ਵਿੱਚ, ਮਸਲਾ ਕੀ ਹੈ?
ਬਹੁਤ ਇਹ ਹਾਈ ਫਾਈ ਮਸਲਾ ਸੀਗਾ ਜੀ, ਤੁਹਾਡੇ ਧਿਆਨ 'ਚ ਹੀ ਹੋਣਾ ਬਖਸ਼ੀਸ਼ ਜੀ, ਸਾਰੇ ਪੱਤਰਕਾਰਾਂ ਨੇ ਉਦੋਂ ਕਵਰਿੰਗ ਕੀਤੀ ਸੀ ਇਹਦੀ। ਇਹ ਜੁਲਾਈ ਮਹੀਨੇ ਦੀ ਗੱਲ ਹੈ। ਇੱਥੋਂ ਦਾ ਇੱਕ ਮੁਲਾਜ਼ਮ ਸੀ ਅਮਨ ਢੀਂਗੜਾ, ਜਿਹੜਾ ਮੂੰਹ ਦਾ ਬੜਾ ਮਿੱਠਾ ਸੀਗਾ, ਲੋਕਾਂ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੇ ਇੱਥੇ ਟੋਫੀਆਂ ਵੀ ਖਵਾਉਂਦਾ ਹੁੰਦਾ ਸੀ ਲੋਕਾਂ ਨੂੰ। ਹਰੇਕ ਬੰਦੇ ਦੇ ਵਾਕਫ ਸੀਗਾ, ਆਵਾਜ਼ ਦੇ ਕੇ ਉਹਨੂੰ ਬੁਲਾਉਂਦਾ ਸੀਗਾ। ਭੋਲੇ ਭਾਲੇ ਲੋਕਾਂ ਤੋਂ ਦੋ ਦੋ ਬਾਊਚਰਾਂ ਤੇ ਸਾਈਨ ਕਰਵਾ ਲਏ, ਇੱਕ ਤੇ ਆਖ ਦੇਣਾ ਸਹੀ ਨਹੀਂ ਹੋਏਗੇ, ਉਹ ਆਪਦੇ ਥੱਲੇ ਰੱਖ ਲੈਣਾ, ਦੂਜੇ ਤੇ ਉਹਨੂੰ ਪੈਸੇ ਕੱਢ ਦੇਣੇ ਉਸੇ ਤੇ, ਫੇਰ ਜਿਹੜਾ ਦੂਜਾ ਬਾਊਚਰ ਹੁੰਦਾ ਸੀ ਉਹ ਤੇ ਪੈਸੇ। ਲੋਕਾਂ ਨਾਲ ਕਿਸੇ ਦੀ ਲਿਮਟਾਂ ਨਾਲ ਹੇਰਾ ਫੇਰੀ ਕੀਤੀ, ਜਾਲੀ ਐਫਡੀਆਂ ਬਣਾ ਬਣਾ ਕੇ ਦਿੱਤੀਆਂ, ਜੋ ਇਹ ਬੈਂਕ ਦੀ ਭਾਸ਼ਾ ਵਿੱਚ ਇਹ ਫੇਕ ਮੰਨਦੇ ਸੀਗੇ। ਉਦੋਂ ਬੜਾ ਲੋਕਾਂ ਦੇ ਵਿੱਚ ਲਾਲਾ ਲਾਲਾ ਹੋਈ ਕਿ ਜਿਹੜਾ ਲੋਕਾਂ ਦਾ ਪੈਸਾ ਇੱਥੇ ਡੁੱਬ ਗਿਆ। ਪਰ ਜਿਹੜੀ ਕਿਰਤੀ ਕਿਸਾਨ ਯੂਨੀਅਨ ਉਦੋਂ ਵੀ ਲੋਕਾਂ ਦੇ ਨਾਲ ਇੱਥੇ ਆ ਕੇ ਖੜੀ। ਅਸੀਂ ਸੰਘਰਸ਼ ਲੜਿਆ, ਦਿਨ ਪੂਰਾ ਰਾਤ ਦਾ ਇੱਥੇ ਧਰਨਾ ਚੱਲਿਆ। ਇੱਥੇ ਆ ਬੀਬੀ ਬੈਠੀ ਆ, ਇਹਨਾਂ ਨੂੰ ਦੌਰਾ ਪੈਣ ਵਾਲਾ ਸੀ। ਉਦੋਂ ਬਹੁਤ ਇਹੋ ਜਿਹੇ ਇਸ ਤਰ੍ਹਾਂ ਦੇ ਲੋਕ ਸੀ ਜਿਹਨੇ 22 22 21 21 ਲੱਖ ਰੁਪਈਆ ਇੱਥੇ ਡੁੱਬਿਆ ਸੀਗਾ। ਉਦੋਂ ਸਾਡੇ ਨਾਲ ਇਹਨਾਂ ਦੇ ਜਨਰਲ ਮੈਨੇਜਰ ਸੋਨੀ ਜੀ ਆਏ ਸੀਗੇ। ਉਹ ਸਾਡੇ ਨਾਲ ਪਹਿਲਾਂ ਤਾਂ ਊਂ ਵਾਅਦਾ ਕਰਦੇ ਸੀ ਕਿ ਅਸੀਂ 3 ਮਹੀਨਿਆਂ 'ਚ ਬਾਅਦ। ਅਸੀਂ ਆਖਿਆ ਜੀ ਅਸੀਂ ਤੁਹਾਤੋਂ ਲਿਖਤੀ ਲੈਣਾ। ਸਾਡੇ ਨਾਲ ਲਿਖਤੀ ਵਾਅਦਾ ਕੀਤਾ। ਉਹ ਕਹਿੰਦੇ ਸੀ ਕਿ ਵੀ 3 ਮਹੀਨਿਆਂ ਦੇ ਵਿੱਚ ਜਿਹੜਾ ਲੋਕਾਂ ਦਾ ਪੈਸਾ ਅਸੀਂ ਵਾਪਸ ਕਰਾਂਗੇ। ਅਸੀਂ ਇਹ ਨਹੀਂ ਕਹਿੰਦੇ ਪੈਸਾ ਪੈਸਾ ਮੁੜਿਆ ਵੀ ਇਹ ਲੋਕਾਂ ਦਾ ਆਇਆ ਵਾਪਸ।
ਹੁਣ ਕਿੰਨੇ ਕੁ ਕੇਸ ਆ ਜਿਹੜੇ ਪੈਂਡਿੰਗ?
ਇਹ ਹੁਣ 25 30 ਕੇਸ ਆ ਜੀ ਉਲਝੇ ਵੇ। ਜਦੋਂ ਉਦੋਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਿਹੜਾ DVR ਕਬਜ਼ੇ 'ਚ ਲੈ ਲਿਆ। ਇਹ ਹੁਣ ਮਾਤਾ ਕਹਿੰਦੀ ਮੈਂ ਕੱਲੀ ਕੋਈ 2 ਲੱਖ ਜਾਂ ਲੱਖ ਰੁਪਈਆ ਕੱਲੀ ਕਦੇ ਕਢਾਉਣ ਨਹੀਂ ਆਈਗੀ। ਫਿਰ ਲਗਾਤਾਰ ਐਂਟਰੀਆਂ ਪਈਆਂ, ਕੋਈ ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ ਆਏ ਲਗਾਤਾਰ। ਜਿਹੜੇ ਮਾਤਾ ਨਹੀਂ ਬੈਂਕ ਚ ਆਉਂਦੇ, ਹੋਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਕਹਿੰਦੇ ਵੀ ਸਾਨੂੰ ਕੈਮਰੇ ਵਿਖਾਓ, ਤਸੱਲੀ ਕਰਾਓ ਸਾਡੀ। ਇਹ ਆਂਦੇ ਜੀ ਬਾਊਚਰ ਲੱਗੇ ਆ। ਅਸੀਂ ਆਖਿਆ ਜੀ ਸਾਡੇ ਨਾਲ ਜਿਹੜੇ ਵਾਅਦਾ ਕੀਤਾ ਵੀ ਕੈਮਰੇ ਤੁਸੀਂ DVR ਕਬਜ਼ੇ 'ਚ ਲਿਆ। ਹੁਣ ਕੈਮਰੇ ਵਿਖਾਉਣ ਤੋਂ ਪਤਾ ਨਹੀਂ ਇਹਨਾਂ ਦੀ ਟੀਮ ਬਹੁਤ ਭੱਜ ਰਹੀ ਆ। ਪਿਛਲੇ ਦਿਨਾਂ 'ਚ ਸਾਡੀ ਗੱਲ ਹੁੰਦੀ ਰਹੀ ਆ। ਆਂਦੇ ਜੀ ਇਹ ਤਾਂ ਸਮਾਂ ਬਹੁਤ ਲੱਗੂਗਾ, ਇਹ ਤਾਂ ਸਮਾਂ ਬਹੁਤ ਬਰਬਾਦ ਹੋਊਗਾ। ਅਸੀਂ ਆਖਿਆ ਜੀ ਜਦੋਂ ਉਹਨਾਂ ਨੇ ਸਟੇਟਮੈਂਟਾਂ ਕਢਾਈਆਂ, ਉਹ ਸਟੇਟਮੈਂਟ ਤੇ ਮਹੀਨਾ ਲਿਖਿਆ ਹੋਇਆ ਤੇ ਟਾਈਮ ਲਿਖਿਆ, ਤੁਸੀਂ ਉਹ ਟਾਈਮ ਕੱਢੋ ਤੇ ਚੈੱਕ ਕਰ ਦਿਓ। ਸਾਡਾ ਇਹੀ ਇਹਨਾਂ ਨਾਲ ਸੀਗਾ, ਕਾਫੀ ਲੰਮਾ ਸਮਾਂ ਇਹਨਾਂ ਨਾਲ ਅਸੀਂ ਜੂਝਦੇ ਰਹੇ ਹਾਂ ਵੀ ਤੁਸੀਂ ਕੈਮਰਾ 'ਚ ਤੁਸੀਂ DVR ਲਿਆ ਕਾਹਦੇ ਵਾਸਤੇ ਕਬਜ਼ੇ 'ਚ ਜਿਹੜਾ ਵਿਖਾਉਣਾ ਨਹੀਂ ਤਾਂ। ਲੋਕਾਂ ਦੇ ਜਿਹੜੇ ਸਾਲਾਂ ਬੱਧੀ ਦੀ ਕਮਾਈ ਆ, ਉਹ ਇੱਥੇ ਪਈ ਆ, ਤੁਸੀਂ ਉਹ ਕੈਮਰੇ ਚੈੱਕ ਕਰਨ ਤੋਂ ਹੀ ਭੱਜ ਰਹੇ ਆ। ਇਸ ਕਰਕੇ ਅਸੀਂ ਇਹ ਜਿਹੜੇ ਹਾਰ ਕੇ ਜਿਹੜਾ ਇਹਨਾਂ ਨੂੰ ਅਲਟੀਮੇਟਮ ਵੀ ਦਿੰਦੇ ਰਹੇ, ਲਿਖਤੀ ਰੂਪ 'ਚ ਵੀ ਦਿੰਦੇ ਰਹੇ ਮੰਗ ਪੱਤਰ ਇਹਨਾਂ ਨੂੰ, ਅਧਿਕਾਰੀਆਂ ਨੂੰ, ਕਿ ਸਾਡਾ ਮਸਲਾ ਹੱਲ ਕਰੋ। ਫਿਰ ਅਸੀਂ ਪਿਛਲੇ ਹਫਤੇ ਮੀਡੀਆ 'ਚ ਵੀ ਲਿਆਂਦਾ ਕਿ 14 ਤਰੀਕ ਤੱਕ ਜੇ ਮਸਲੇ ਦਾ ਹੱਲ ਨਾ ਹੋਇਆ, ਲੋਕਾਂ ਦੇ ਪੈਸੇ ਨਾ ਮੁੜੇ, ਤੇ 15 ਤਰੀਕ ਤੋਂ ਜਿਹੜਾ ਅਸੀਂ ਇੱਥੇ ਧਰਨਾ ਫੇਰ ਸ਼ੁਰੂ ਕਰਾਂਗੇ। ਇਸ ਕਰਕੇ ਅਸੀਂ ਸਾਰਾ ਅੱਜ ਫੇਰ ਲੋਕਾਂ ਦੀ ਮੰਗ ਤੇ ਸਾਨੂੰ ਬੈਠਣਾ ਪਿਆ। ਸਾਡਾ ਇੱਥੇ ਕਿਸੇ ਦਾ ਪੈਸਾ ਨਹੀਂ ਡੁੱਬਿਆ ਜਥੇਬੰਦੀ ਵਾਲਿਆਂ ਦਾ। ਅਸੀਂ ਤਾਂ ਲੋਕਾਂ ਦੀ ਖਾਤਰ ਸੰਘਰਸ਼ ਲੜ ਰਹੇ ਹਾਂ, ਸਾਡਾ ਨਹੀਂ ਪੈਸਾ ਇੱਥੇ ਕਿਸੇ ਦਾ ਵੀ।
ਸਾਰੇ ਜਿਹੜੇ ਸਾਡੇ ਲੋਕ ਆ, ਉਦੋਂ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀਗਾ ਵੀ ਤੁਹਾਡਾ ਨਾ ਪੈਸਾ ਮੁੜਿਆ ਤਾਂ ਫੇਰ ਸਾਡੇ ਨਾਲ ਸੰਪਰਕ ਕਰਿਆ ਜੋ। ਇਹ ਜਿਹੜੇ ਲੋਕ ਆ ਸਾਨੂੰ ਰੋਜ਼ ਫੋਨ ਕਰਦੇ।
ਹੁਣ ਬੈਂਕ ਵਾਲਿਆਂ ਦਾ ਕੀ ਰਵੱਈਆ ਹੈ, ਕੀ ਬੋਲਦੇ?
ਇਹ ਰਵੱਈਆ ਕਹਿੰਦੇ ਆ ਜੀ ਅਖੇ ਅਸੀਂ ਗੱਲ ਕੀਤੀ ਆ, ਮੇਲ ਕੀਤੀ ਆ, ਟੀਮ ਆਉਂਦੀ ਆ, ਤੁਹਾਡੇ ਨਾਲ ਗੱਲਬਾਤ ਕਰੂਗੀ। ਦੇਖਦੇ ਆ ਹੁਣ ਮੇਲ ਕੀਤੀ, ਕੌਣ ਪਹੁੰਚਦਾ ਇੱਥੇ, ਕੌਣ ਨਹੀਂ ਪਹੁੰਚਦਾਗਾ।
ਕਿੰਨੇ ਕੁ ਲੋਕਾਂ ਦੇ ਪੈਸੇ ਜਿਹੜੇ ਆ ਉਹ ਤੁਸੀਂ ਦਵਾ ਦਿੱਤੇ ਆ?
ਅਸੀਂ ਘੱਟੋ ਘੱਟ ਜੀ ਇੱਥੇ 220 ਕੁ ਦਰਖਾਸਤਾਂ ਸੀਗੀਆਂ, ਜਿਹਦੇ ਚੋਂ ਹੁਣ 25-30 ਜਾਣੀ ਕੇਸ ਰਹਿ ਗਏ, ਦੂਜੇ ਸਾਰੇ ਲੋਕਾਂ ਦਾ ਪੈਸਾ ਅਸੀਂ ਵਾਪਸ ਦਵਾਤਾ ਜੀ, ਹਾਂਜੀ।
ਤੁਸੀਂ ਦਵਾਤਾ? ਅੱਛਾ, ਜਿਨ੍ਹਾਂ ਦਾ ਪੈਸਾ ਅਜੇ ਵੀ ਬੈਂਕ ਨਹੀਂ ਦੇ ਰਿਹਾ, ਕੀ ਕਾਰਨ ਲੱਗਦਾ ਹੈ ਉਹਦਾ?
ਹਾਂਜੀ। ਉਹਦਾ ਜੀ ਇਹਨਾਂ ਦੀ ਜਾਂ ਤਾਂ ਉਹ ਹੜੱਪਣ ਦਾ ਇਰਾਦਾ ਹੋਣਾ ਇਹਨਾਂ ਦਾ, ਰਲ ਮਿਲ ਕੇ ਆਂਹਦੇ ਨੇ ਵੀ ਆਪਾਂ ਹਜਮ ਕਰ ਲਈਏ, ਲੋਕਾਂ ਨੂੰ ਉਲਝਾਈ ਫਿਰ ਗਏ ਅਸੀਂ। ਇਹ ਫਿਰ ਮੁਲਾਜ਼ਮ ਵੀ ਨਾ ਹੋ ਸਕਦਾ, ਅਸੀਂ ਤਾਂ ਇਹਨਾਂ ਦੇ ਵਿੱਚ ਰਲ ਕੇ ਹੋਣਗੇ ਵੀ ਜਿਹੜੇ ਜਾਂਚ ਟੀਮ ਆਈ ਸੀ ਉਹ ਰਲ ਗਈ ਹੋਣੀ ਹੈ, ਵੀ ਜਿਹੜੇ ਇਹਨਾਂ ਦੇ ਲੋਕਾਂ ਦਾ ਪੈਸਾ ਉਲਝਾ ਦਿਓ ਜੀ, ਤੁਹਾਡੇ ਵਾਊਚਰ ਲੱਗੇ ਜੀ, ਉਹ ਲੱਗੇ, ਬਸ ਇਸੇ ਗੱਲਾਂ ਤੇ ਉਲਝਾਈ ਫਿਰਦੇ ਜਿਹੜੇ ਸਾਨੂੰ ਕੈਮਰਾ ਵਿਖਾਉਣ ਤੋਂ ਭੱਜਦੇ ਆ। ਹਾਂਜੀ।
ਤੇ ਹੁਣੇ ਹੁਣੇ ਬੈਂਕ ਦੇ ਮੈਨੇਜਰ ਜਿਹੜੇ ਆ ਉਹ ਤੁਹਾਡੇ ਕੋਲ ਆਏ ਸੀ, ਕੀ ਕਿਹਾ ਉਹਨਾਂ ਨੇ?
ਉਹ ਤਾਂ ਇਹੀ ਕਹਿੰਦੇ ਜੀ ਜਿਹੜੀ ਮੇਲ ਪਾਈ ਵੀ ਅਸੀਂ ਤੇ ਜਿਹੜੀ ਬੈਂਕ 'ਚ ਡਿਊਟੀ ਲੱਗੀ ਸੀ ਕੱਲ੍ਹ ਮੁਲਾਜ਼ਮਾਂ ਦੀ, ਉਹ ਅੱਜ ਕਈ ਮੁਲਾਜ਼ਮਾਂ ਕੇ ਛੁੱਟੀ ਤੇ ਹੈ। ਅਸੀਂ ਆਖਿਆ ਇਹ ਤਾਂ ਤੁਹਾਡੇ ਨੂੰ ਪਹਿਲਾਂ ਸੋਚਣਾ ਚਾਹੀਦਾ ਹੈ ਨਾ, ਅਸੀਂ 15 ਤਰੀਕ ਦਾ ਤੁਹਾਨੂੰ ਸਮਾਂ ਦਿੱਤਾ ਸੀਗਾ, ਤੁਸੀਂ 15 ਤਰੀਕ ਨੂੰ ਪਹਿਲਾਂ ਪਹਿਲੇ ਹੱਲ ਕਰ ਦਿੰਦੇ, ਸਾਡੇ ਨਾਲ ਕੋਈ ਟੀਮ ਆਉਂਦੀ, ਸਾਡੇ ਨਾਲ ਮੁਲਾਕਾਤ ਕਰਦੇ, ਕੋਈ ਅਸੀਂ ਬੈਠ ਕੇ ਮੀਟਿੰਗ ਕਰ ਲੈਂਦੇ ਉਹਨਾਂ ਨਾਲ ਕਿ ਜੋ ਸਾਨੂੰ ਭਰੋਸਾ ਤਾਂ ਦਵਾਉਂਦਾ ਨਾ ਕੋਈ ਆ ਕੇ। ਪਰ ਹਫ਼ਤਾ ਤਾਂ ਬੀਤ ਗਿਆ ਮੀਡੀਆ 'ਚ ਗੱਲ ਲਿਆਂਦੀ ਨੂੰ, ਤੇ ਪਰ ਇਹਨਾਂ ਨੇ ਅੱਜ ਕਹਿ ਰਹੇ ਆ ਕਿ ਅੱਜ ਤਾਂ ਡਿਊਟੀ ਆ ਕਿ ਬੈਂਕ 'ਚ ਲੱਗੀ ਆ, ਛੁੱਟੀ ਸੀ ਆ, ਕੱਲ੍ਹ ਇਲੈਕਸ਼ਨਾਂ 'ਚ ਡਿਊਟੀ ਲੱਗੀ ਹੋਣ ਕਰਕੇ। ਪਰ ਅਸੀਂ ਓਨਾ ਚਿਰ ਜਿੰਨਾ ਚਿਰ ਲੋਕਾਂ ਦਾ ਪੈਸਾ ਵਾਪਸ ਨਹੀਂ ਹੁੰਦਾਗਾ, ਕਿਉਂਕਿ ਬਹੁਤ ਸਾਰੇ ਲੋਕ ਇਹ ਜਿਹੇ ਆ ਜਿਨ੍ਹਾਂ ਦਾ ਕੈਂਸਰ ਦਾ ਇਲਾਜ ਚੱਲੀ ਜਾਂਦਾ ਤੇ ਉਹ ਪੈਸੇ ਵੱਲੋਂ ਵਿਚਾਰੇ ਤਰਸੀ ਜਾਂਦੇ ਆ। ਕਈਆਂ ਦੀਆਂ ਛੱਤਾਂ ਡਿੱਗਣ ਵਾਲੀਆਂ ਪਈਆਂ, ਉਹਨਾਂ ਨੇ ਕੋਠੇ ਪਾਉਣੇ ਸੀਗੇ, ਉਹ ਵਿਚਾਰੇ ਵਾਂਝੇ ਹੋਏ ਬੈਠੇ ਆ। ਕਿਸੇ ਨੇ ਕੋਈ ਮੈਰਿਜ ਕਰਨੀ ਹੁੰਦੀ, ਅੱਜ ਕੱਲ੍ਹ ਮੈਰਿਜਾਂ ਦਾ ਬੜਾ ਜ਼ੋਰ ਆ, ਅਗਲਾ ਕਹਿੰਦਾ ਬੈਂਕ 'ਚ ਪੈਸਾ ਪਿਆ ਆਪਾਂ ਕਢਾ ਲਿਆਵਾਂਗੇ, ਤੇ ਪਰ ਉਹ ਜਿਹੜਾ ਪੈਸਾ ਉਹਨਾਂ ਨੂੰ ਲੋਕਾਂ ਨੂੰ ਮਿਲ ਨਹੀਂ ਰਿਹਾਗਾ। ਇੱਥੇ ਇੱਕ ਆਹ ਬਾਈ ਜੀ ਬੈਠੇ, ਇਹਨਾਂ ਦੀ ਮਾਤਾ ਨੂੰ ਕੈਂਸਰ ਹੈ, ਇਹਨਾਂ ਦਾ ਪੈਸਾ ਡੁੱਬਿਆ ਪਿਆ ਇੱਥੇ। ਉਹ ਉਹਨੂੰ ਆਂਹਦੇ ਵੀ ਤੇਰਾ 1.5 ਲੱਖ ਹੀ ਮਿਲੂਗਾ ਤੇ ਐਫੀਡੇਵਿਟ ਸਾਨੂੰ ਸਾਰੇ ਦਾ ਦੇ ਦੇ। ਪਹਿਲਾਂ ਸਾਡੇ ਨਾਲ ਵਾਅਦਾ ਇਹ ਕੀਤਾ ਸੀਗਾ ਕਿ ਜਿਵੇਂ ਠੱਗੀ 10 ਲੱਖ ਦੀ ਵੱਜੀ ਹੈ, ਜੇ ਉਹਨੂੰ 4 ਲੱਖ ਮਿਲਿਆ ਤਾਂ 4 ਲੱਖ ਦਾ ਐਫੀਡੇਵਿਟ ਦੇਊਗਾ। ਹੁਣ ਉਹ ਸਾਰਾ ਹੀ ਜਿਹੜੀ ਉਹਦੀ ਦਰਖਾਸਤ ਆ ਉਹ ਡਿਸਮਿਸ ਕਰਦੇ ਕਿ ਪੈਸਾ ਤੁਹਾਡਾ ਸਾਰਾ ਜਿਹੜਾ ਵਾਪਸ ਹੋ ਗਿਆ, ਤੁਸੀਂ ਅੱਗੇ ਕੋਈ ਕਲੇਮ ਨਹੀਂ ਕਰੋਗੇ।
ਅੱਛਾ।
ਹਾਂ, ਬਹੁਤ ਸਾਰੇ ਲੋਕਾਂ ਨਾਲ ਇਹ ਕਹਿ ਰਹੇ ਆ ਕਿ ਤੁਹਾਨੂੰ ਇੰਨਾ ਜਿਹੜੀ ਠੱਗੀ ਸਾਬਤ ਹੋਈ ਹੈ, ਇੰਨਾ ਪੈਸਾ ਲੈ ਲਓ, ਐਫੀਡੇਵਿਟ ਸਾਨੂੰ ਦੇ ਦਿਓ। ਇਸੇ ਕਰਕੇ ਲੋਕ ਉਹ ਦੂਜਾ ਪੈਸਾ ਵੀ ਲੈਣ ਜੋਗਰੇ ਨਹੀਂਗੇ। ਇਹ ਮਸਲਾ ਜ਼ਿਆਦਾ ਉਲਝਿਆ ਪਿਆ।
ਠੀਕ।
ਹਾਂਜੀ।
ਭੈਣ ਜੀ, ਤੁਸੀਂ ਅੱਜ ਇਸ ਬੈਂਕ ਦੇ ਸਾਹਮਣੇ ਆ ਕੇ ਬੈਠੇ ਹੋ, ਕੀ ਮਸਲਾ ਤੁਹਾਡਾ?
ਸਾਡੇ ਪੈਸੇ ਹੈ, ਸਾਨੂੰ ਪੈਸੇ ਨਹੀਂ ਦੇ ਰਹੇ, ਅਸੀਂ ਤਾਂ ਬੈਠੇ ਹਾਂ।
ਕਿੰਨੇ ਪੈਸੇ ਤੁਹਾਡੇ?
ਮੇਰਾ 28, 28.5 ਲੱਖ ਰੁਪਈਆ।
ਅੱਛਾ, ਦਿੱਤੇ ਨਹੀਂ ਅਜੇ ਬੈਂਕ ਨੇ?
ਹਜੇ ਪੰਜੀ ਨਹੀਂ ਦਿੱਤੀ, ਮੈਨੂੰ ਪੈਸਾ ਹੀ ਨਹੀਂ ਵਿਖਾਇਆ। ਲਾਰੇ ਦੇਈ ਜਾਂਦੇ, ਲਾਰੇ ਦੇਈ ਜਾਂਦੇ ਆ।
ਅੱਛਾ।
ਆਹ ਮੇਰੀਆਂ ਐਫਡੀਆਂ।
ਅੱਛਾ, ਆਹ ਤੁਹਾਡੀਆਂ ਐਫਡੀਆਂ।
ਹਾਂ, ਇਹ ਕਹਿ ਰਹੇ ਆ ਫੇਕ ਆ, ਫੇਕ ਆ, ਤਾਂ ਫਿਰ ਮੈਨੂੰ ਦਿੱਤੀਆਂ ਕਿਉਂ?
ਹਾਂ, ਇਹ ਕਹਿੰਦੇ ਫੇਕ ਹੈ।
ਹਾਂ, ਮੈਂ ਘਰੇ ਬਣਾਈਆਂ, ਝੂਠੀਆਂ ਨੇ।
ਝੂਠੀਆਂ ਨੇ।
ਮੈਨੂੰ ਇੱਕ ਦੇ ਦੇਣ ਹੁਣ ਲੱਖ ਰੁਪਈਏ ਦੀ। ਮੈਂ ਇਹਨਾਂ ਤੋਂ ਇੱਕ ਹੀ ਮੰਗਦੀ, ਮੈਨੂੰ ਲੱਖ ਰੁਪਈਏ ਦੀ ਬਣਾ ਕੇ ਦੇਣ।
ਅੱਛਾ।
ਕਿਉਂ ਨਹੀਂ ਦਿੰਦੇ ਮੈਨੂੰ ਬਣਾ ਕੇ?
ਆਹ ਸਟਾਮ ਲੈਂਦੇ ਪਏ ਆ।
ਅੱਛਾ।
9 ਲੱਖ ਰੁਪਈਆ ਦਿੰਦੇ ਪਏ ਆ। ਮੈਂ ਕੀ ਕਰਾਂ 9 ਲੱਖ ਦਾ?
ਮਤਲਬ 28 ਲੱਖ ਤੁਹਾਡੇ ਤੋਂ ਲਿਆ ਤੇ ਹੁਣ ਕਹਿੰਦੇ 9 ਲੱਖ ਲੈ ਲਓ।
9 ਲੱਖ ਲੈ ਲਓ।
ਅੱਛਾ।
ਲਿਮਟ ਢਿੰਗੜਾ ਚੱਕ ਕੇ ਖਾ ਗਿਆ 5,85,000 ਦੀ। ਇਹ ਤੇ ਉਹਦੇ ਉਹ ਮੇਰੀ ਲਿਮਟ ਵੀ ਕੱਟੀ ਜਾਂਦੇ, ਮੈਂ ਲਿਮਟ ਕਾਹਤੋਂ ਭਰਾਂ?
ਅੱਛਾ।
ਤੇ ਨਾ ਜੀ, 6 ਲੱਖ ਦੀ ਲਿਮਟ ਆ ਸਾਡੀ।
ਹੈ?
6 ਲੱਖ ਦੀ ਲਿਮਟ ਆ ਸਾਡੀ। 6 ਲੱਖ ਦੇ ਵਿੱਚ ਬੈਂਕ ਆਪ ਮੰਨੀ ਆ ਵੀ 18 ਲੱਖ ਦਾ ਫਰਾਡ ਆ। 6 ਲੱਖ ਦੀ ਲਿਮਟ ਵਿੱਚ 18 ਲੱਖ ਦਾ ਫਰਾਡ ਕਰ ਗਏ। 19 ਲੱਖ ਦੀਆਂ ਸਾਡੀਆਂ ਐਫਡੀਆਂ, ਉਹ ਕਿਸੇ ਖਾਤੇ ਨਹੀਂ ਪਾਉਂਦੇ ਪਏ। ਉਹ ਆਖ ਦਿੰਦੇ ਆ ਵੀ ਇਹ ਤਾਂ ਰੱਦੀ ਆ ਤੇ ਪਾੜ ਕੇ ਸੁੱਟ ਦਿਓ।
ਪਾੜ ਕੇ ਸੁੱਟ ਦੇ।
ਜੇ ਅਸੀਂ ਉਹਨਾਂ ਨੂੰ ਆਖਿਆ ਵੀ ਸਾਡਾ ਉਹ ਜਿਹੜਾ 18 ਲੱਖ ਰੁਪਇਆ ਉਹ ਦੇ ਦਿਓ ਸਾਨੂੰ ਲਿਮਟ ਵਾਲਾ, ਤੇ ਆ ਐਫਡੀਆਂ ਅਸੀਂ ਕੋਲੇ ਰੱਖਣਾ ਚਾਹੁੰਦੇ ਆ, ਉਦੋਂ ਆਖ ਦਿੰਦੇ ਵੀ ਇਹ ਐਫਡੀਆਂ ਸਾਨੂੰ ਵਾਪਸ ਦਿਓ ਬੈਂਕ 'ਚ। ਉਦੋਂ ਇਹ ਅਸਲੀ ਹੋ ਜਾਂਦੀਆਂ।
ਉਦੋਂ ਹੀ ਅਸਲੀ ਹੋ ਜਾਂਦੀਆਂ।
ਅੱਛਾ।
ਜੋ ਹੁਣ ਇਹ ਨਕਲੀ ਆ, ਤੇ ਜੇ ਇਹਨਾਂ ਨੂੰ ਆਪਾਂ ਪੈਸੇ ਲੈਣ ਵਾਸਤੇ ਦਿੰਦੇ ਨਹੀਂਗੇ, ਉਦੋਂ ਇਹ ਅਸਲੀ ਹੋ ਜਾਂਦੀਆਂ।
ਅੱਛਾ।
ਵੀ ਕਿਤੇ ਪਾਸੇ ਹੋਰ ਪਾਸੇ ਨਾ ਜਾ ਵੜਨ।
ਮਤਲਬ ਇਹ ਬੈਂਕ ਵਾਲੇ ਕਿਉਂ ਇੰਜ ਕਰਦੇ ਨੇ, ਚਾਹੁੰਦੇ ਕੀ?
ਇਹ ਪਤਾ ਨਹੀਂ ਜੀ, ਮੈਨੂੰ ਤਾਂ ਲੱਗਦੀ ਹੁਣ ਇਦੋਂ ਵੱਡਾ ਫਰਾਡ ਹੋਊਗਾ।
ਅੱਛਾ।
ਵੀ ਹੋ ਸਕਦਾ ਰਹਿੰਦ ਖੂੰਹਦ ਇਹਨਾਂ ਦੇ ਰਾਂ ਹੋਵੇ ਵੀ ਅਸੀਂ ਕਰ ਲਈਏ, ਵੀ ਜਿਹੜਾ ਢਿੰਗੜੇ ਤੋਂ ਕੋਈ ਕਮੀ ਰਹਿ ਗਈ ਆ ਤੇ ਅਸੀਂ ਕੱਢ ਲਈਏ। ਸਾਨੂੰ ਤਾਂ ਇਹੀ ਹੈ, ਨਹੀਂ ਤਾਂ ਆਹ ਜਿਹੜੀਆਂ ਚੀਜ਼ਾਂ ਆ ਬੈਂਕ ਦੀਆਂ ਮੋਹਰਾਂ ਲੱਗੀਆਂ ਵੀਆਂ।
ਆਹ ਦੱਸੋ ਕਿਵੇਂ ਫੇਕ ਹੋ ਗਈ।
ਸਾਈਨ ਹੋਏ ਆ ਬੈਂਕ ਦੇ ਮੋਹਰੇ, SBI ਤੇ ਸਾਰਾ ਕੁਝ ਲਿਖਿਆ ਹੋਇਆ। ਆਹ ਵੇਖੋ ਜੀ, ਆਹ ਕਿਸੇ ਵੀ ਆ ਲਓ, ਮੋਹਰ ਬੈਂਕ ਦੀ ਹੈ। ਆਹ ਵੇਖੋ ਜੀ।
ਠੀਕ ਹੈ ਜੀ।
ਆ ਹੁਣ ਆ ਇੱਕ ਐਫੀਡੇਵਿਟ ਨਾਲ ਕੀ ਹੋ ਜਾਊਗਾ? ਵੇਖੋ, ਆਹ ਐਫੀਡੇਵਿਟ 100 ਰੁਪਏ ਦਾ ਫਾਰਮ ਲਿਆ ਇਹਨਾਂ ਨੇ। ਇਹ ਲੈ ਕੇ ਵੀ ਉਦੋਂ ਬਾਅਦ ਸਾਨੂੰ ਪੈਸੇ ਦਿੱਤੇ ਆਂਦੇ, ਨਹੀਂ ਪੈਸੇ ਨਹੀਂ ਦੇ ਸਕਦੇ ਕਿਉਂਕਿ ਤੁਸੀਂ ਆਹ ਐਪਲੀਕੇਸ਼ਨ ਕਿਉਂ ਦਿੰਦੇ ਪਏ ਹੋ? ਅਸੀਂ ਆਹ ਐਪਲੀਕੇਸ਼ਨ ਦਿੱਤੀ ਹੈ। ਵੀ ਇਹ ਵੀ ਸਾਡਾ ਆਹ ਖਾਤਾ, ਇਹਦੀਆਂ 19 ਲੱਖ ਦੀਆਂ ਜਿਹੜੀਆਂ ਐਫਡੀਆਂ, ਉਹਦੀ ਜਾਂਚ ਕੀਤੀ ਜਾਵੇ ਸੇਵਿੰਗ ਖਾਤੇ ਦੀ।
ਅੱਛਾ, ਇਹ ਕੀ ਐਪਲੀਕੇਸ਼ਨ ਹੈ?
ਤੇ ਉਦੋਂ ਬਾਅਦ ਆਂਦੇ ਨਹੀਂ, ਪੈਸੇ ਨਹੀਂ ਦਿੰਦੇ ਜੀ। ਆਹ ਐਪਲੀਕੇਸ਼ਨ ਵਾਪਸ ਲੈ ਲਓ ਤੇ ਤੁਸੀਂ ਨਾ ਕਿ 9 ਲੱਖ ਰੁਪਏ ਲੈ ਲਓ।
ਅੱਛਾ।
ਨਹੀਂ ਤਾਂ ਕੁਛ ਨਹੀਂ ਗਾ।
ਸਾਡਾ ਜੀ ਬਾਪੂ ਦੇ ਨਾਂ ਤੇ ਲਿਮਟ ਸੀਗੀ ਜੀ। ਲਿਮਟ ਚੁੱਕੀ ਸੀ ਇਹਨਾਂ ਨੇ, ਚੁੱਕ ਕੇ ਲੈ ਗਿਆ ਵਿੱਚੋਂ ਤੇ ਸਾਨੂੰ ਆਂਹਦਾ ਸਾਨੂੰ 3 ਲੱਖ ਦੀ ਕਾਗਜ਼ ਦੇਤਾ 2021 ਚ।
ਅੱਛਾ।
ਤੇ ਆਪ ਚੱਕਣੇ ਸ਼ੁਰੂ ਕਰਤੇ। ਇੱਥੇ ਐਂਟਰੀ ਹੁੰਦੀ ਨਹੀਂ ਸੀਗੀ, ਸਾਨੂੰ ਕੋਈ ਪਤਾ ਨਹੀਂ ਸੀਗਾ ਇਸ ਬਾਰੇ। ਹੁਣ ਸਾਨੂੰ ਲੋੜ ਪਈ, ਅਸੀਂ ਚੱਕਣ ਵਾਸਤੇ ਆਏ ਤੇ ਇਹ ਆਂਹਦਾ ਸਾਨੂੰ ਫਿਰ ਬਾਪੂ ਨਾਲ ਸਾਈਨ ਕਰ ਦਿਓ, ਅਸੀਂ ਤੁਹਾਡਾ ਵੱਡੀ ਕਰ ਦਿਆਂਗੇ ਤੇ 15 ਦਿਨ ਬਾਅਦ ਵੱਡੀ ਕਰ ਦੂੰਗਾ। ਤੇ ਕੋਈ ਵੱਡੀ ਨਹੀਂ, ਉਦੋਂ ਬਾਅਦ ਰੌਲਾ ਪੈ ਗਿਆ ਜੀ। ਤੇ ਹੁਣ ਸਾਨੂੰ ਸਾਡੇ ਪੈਸੇ ਨਹੀਂ ਭਰ ਰਹੇ ਲਿਮਟ ਦੇ। ਹਾਂਜੀ, 17 ਲੱਖ ਰੁਪਈਆ।
ਠੀਕ।